शुरू मैं पूरा तो दल करके सेवा करते रहेंगे कि ये कभी नहीं हमेशा ये बगीना है सामने के सामने आओ जी देखो इधर हेलो बाकी में वाला इधर हो जाओ देखो अम्मा पास आके आ जाओ हां जी ਸਾਡੇ ਸਾਹਮਣੇ ਸਤਿ ਸ੍ਰੀ ਅਕਾਲ ਸਾਡੇ ਸਾਹਮਣੇ ਜੀ ਲਾਜ ਹੈ ਕੀ ਸਰ ਜੀ ਆਹ ਜਮਾਇਆ ਕੀ ਆਹ ਸਾਡੇ ਕੋਲ ਬਾਈ ਕੋ ਤੇ

ਸਾਰਬੋਤਮ ਜੀ ਜੀ ਵਿਸ਼ੇਸ਼ ਤੌਰ ਤੇ ਅੱਜ ਅਸ਼ੀਰਵਾਦ ਦੇਣ ਕੁੰਜੀ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਨੈਸ਼ਨਲ ਕੋਨਵੀਨਰ ਸ਼੍ਰੀ ਅਮਿੰਦ ਕੇਸ਼ਰੀਵਾਲ ਜੀ ਆਮ ਆਦੀ ਪਾਰਟੀ ਪੰਜਾਬ ਪੂਰੇ ਦੇਸ਼ ਦੀ ਜਿਹੜੀ ਕਾਗਤੋੜ ਜਿਨ੍ਹਾਂ ਨੇ ਦੇਖੀ ਤੇ ਸਾਡੇ ਵਰਗੇ ਲੱਖਾਂ ਨੌਜਵਾਨ ਜਿਹੜੇ ਉਹਨਾਂ ਨੂੰ ਦੇਖ ਕੇ ਰਾਜਨੀਤੀ ਦੇ ਵਿੱਚ ਆਏ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਆਮਾਦੀ ਪਾਰਟੀ ਨੇ ਜੋੜਿਆ ਤੇ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਮਿਹਨਤ ਕੀਤੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਕਦੇ ਐਮਸੀ ਜਾਂ ਸਰਪੰਚੀ ਦਾ ਵੀ ਸੁਪਨਾ ਨਹੀਂ ਸੀ ਦੇਖਿਆ ਨਾ ਉਹਨਾਂ ਦੇ ਮਾਪੇ ਨਾ ਕੋਈ ਪਛੋਕੜ ਰਾਜਨੀਤੀ ਦੇ ਵਿੱਚ ਅੱਜ ਆਮਾਦੀ ਪਾਰਟੀ ਨੇ ਇਹਨਾਂ ਮਾਨ ਬਖਸ਼ਿਆ ਜਿੱਥੇ ਸਰਕਾਰ ਬਣਦੇ ਸਾਰ ਪੰਜਾਬ ਸਟੇਟ ਇੰਡਸਟਰੀਅਲ ਕਾਰਪੋਰੇਸ਼ਨ ਦੇ ਵਿੱਚ ਮੈਨੂੰ ਬਤੌਰ ਡਾਇਰੈਕਟਰ ਜਿਹੜੀ ਪਦਵੀ ਦਿੱਤੀ ਨਾਲ ਉਸ ਤੋਂ ਬਾਅਦ 2025 ਦੇ ਵਿੱਚ ਐਮਸੀ ਜਿਹੜਾ ਪਟਿਆਲਾ ਸ਼ਹਿਰ ਤੋਂ ਬਣਾਇਆ ਟਿਕਟ ਦਿੱਤੀ ਇਸ ਤੋਂ ਇਲਾਵਾ ਅੱਜ ਜਿਹੜਾ ਇੱਕ ਲੰਮਾ ਸਮਾਂ 8 ਸਾਲ ਜ਼ਿਲ੍ਹੇ ਦੀ ਪ੍ਰਧਾਨਗੀ ਤਿੰਨ ਟਰਮਾਂ ਕਿੱਤੀਆਂ ਸੇਵਾ ਕਰਦੇ ਦਾ ਮਾਣ ਜਿਹੜਾ ਪਾਰਟੀ ਨੇ ਅੱਜ ਮੈਨੂੰ ਬਖਸ਼ਿਆ ਕਿ ਅੱਜ ਪਲੈਨਿੰਗ ਬੋਰਡ ਜਿਲ੍ਹਾ ਪਟਿਆਲਾ ਦੇ ਯੋਜਨਾ ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੇ ਮੁੱਢਿਆਂ ਦੇ ਪਾਈ ਹੈ ਸੋ ਸਮੁੱਚੀ ਲੀਡਰਸ਼ਿਪ ਸਾਡੇ ਪ੍ਰਧਾਨ ਸ਼੍ਰੀ ਅਮਨ अरोड़ा ਜੀ ਸਾਡੇ ਪੰਜਾਬ ਦੇ ਪਰਿਵਾਰੀ ਸ਼੍ਰੀ ਮਨੀਸ਼ ਸੋਧਿਆ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਸਾਰੇ ਐਮਐਲਏ ਸਹਿਬਾਨ ਸਾਡੇ ਸਾਰੇ ਮੰਤਰੀ ਸਹਿਬਾਨ ਸਾਰੇ ਅੱਜ ਬਲੇਸਿਸ ਦੇ ਕੇ ਗਏ ਨੇ ਫੋਨ ਨਹੀਂ ਕਿਉਂਕਿ ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਕਲੋਨੀ ਹਰ ਇੱਕ ਵਾਰਡ ਦੇ ਵਿੱਚ ਨਵੀਆਂ ਸੜਕਾਂ ਨਵੇਂ-ਨਵੇਂ ਜਿਹੜੇ ਪ੍ਰੋਜੈਕਟ ਉਹ ਜਿਹੜੇ ਸ਼ੁਰੂ ਹੋਏ ਪਏ ਨੇ ਐਮਐਲਏ ਸਾਹਿਬ ਮੰਤਰੀ ਸਾਹਿਬਾਨਾ ਨੇ ਜਾ ਕੇ ਉਹਨਾਂ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਉਹ ਕਰਨ ਦੇ ਵਿੱਚ ਵਿਅਸਤ ਨੇ ਜਿਹੜੇ ਐਮਐਲਏ ਸਾਥੀ ਆਏ ਉਹਨਾਂ ਦੇ ਰਜਾਈਵੇਂ ਵੀ ਉਹਨਾਂ ਨੇ ਆਈ ਦੱਸਿਆ ਕਿ ਜਾ ਕੇ ਉਦਘਾਟਨ ਦੇ ਜਿਹੜੇ ਕੰਮ ਨੇ ਅੱਜ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਬੜੇ ਲੰਮੇ ਸਮੇਂ ਬਾਅਦ 20 ਸਾਲ ਬਾਅਦ ਜੇ ਅੱਜ ਗੱਲ ਕਰੀਏ ਕਿ ਇੱਕ ਚੰਗੀ ਸਰਕਾਰ ਆਮ ਆਦਮੀ ਪਾਰਟੀ ਦੀ ਜੀ ਆਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਰਸਤਿਆਂ ਤੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਆਪਣਾ ਹੁੰਦਾ ਜਿਹੜਾ ਅੱਜ ਕੰਮ ਕਰ ਰਹੀ ਹੈ ਤੇ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਤੁਸੀਂ ਦੇਖੋ ਕਿ ਪਿਛਲੇ 20 ਸਾਲ ਦੇ ਵਿੱਚ ਜਿਹੜਾ ਨਸ਼ੇ ਦਾ ਬਹੁਤ ਵੱਡਾ ਇੱਕ ਜਾਲਪੁਰੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਪਣ ਪਿਆ ਉਹਨਾਂ ਦੀ ਸਰਕਾਰਾਂ ਦੇ ਦੌਰਾਨ ਅੱਜ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਛੇੜਿਆ ਓਏ ਮੁਹਿੰਮ ਹਰ ਇੱਕ ਪਿੰਡ ਹਰ ਇੱਕ ਗਲੀ ਦੇ ਵਿੱਚ ਜਿਹੜੀ ਚੱਲ ਰਹੀ ਹੈ ਨਸ਼ੇ ਦਾ ਜਿਹੜਾ ਲੱਕ ਪਿਛਲੀਆਂ ਸਰਕਾਰਾਂ ਦੇ ਆਗੂਆਂ ਨੇ ਕਿਹਾ ਸੀ ਕਿ ਅਸੀਂ ਤੋੜਾਂਗੇ ਉਹਨਾਂ ਤੋਂ ਤਾਂ ਟੁੱਟਿਆ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੱਕ ਵੀ ਤੋੜ ਤੇ ਜੜੋ ਖਤਮ ਕਰਨ ਦਾ ਜਿਹੜਾ ਪ੍ਰਯਾਸ ਹੈ ਉਹ ਕੱਲੇ ਕਾਗਜ਼ਾਂ ਦੇ ਵਿੱਚ ਨਹੀਂ ਇਹਨੂੰ ਜ਼ਮੀਨੀ ਹਕੀਕਤ ਤੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਵਿਲੇਜ ডিফেন্স ਕਮੇਟੀ ਤੇ ਵਾਰਡ ডিফেন্স ਕਮੇਟੀ ਦੇ ਨੋਂ ਤੋਂ ਜਿਹੜਾ ਬਣਾਇਆ ਇਹ ਇੱਕ ਗੱਲ ਸਾਫ਼ ਹੈ ਕਿ ਪੰਜਾਬ ਸਰਕਾਰ ਦੀ ਜਿਹੜੀ ਨੀਅਤ ਉਹ ਬਿਲਕੁਲ ਸਾਫ਼ ਹੈ ਤੇ ਤਰੱਕੀ ਵਾਲੀ ਡਵੈਲਪਮੈਂਟ ਦੀ ਜਿਹੜੀ ਨੀਤੀ ਹੈ ਉਹਦੇ ਤਹਿਤ ਕੰਮ ਕਰ ਰਹੀ ਹੈ ਸੋ মিডিਆ ਸਾਥੀ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਸਾਡੇ ਪਾਰਟੀ ਦੇ ਵੋਲੰਟੀਅਰ ਸਾਥੀ ਮੈਨੂੰ ਪਿਆਰ ਕਰਨ ਵਾਲੇ ਪਟਿਆਲਵੀ ਜੋ ਵੀ ਇੱਥੇ ਅੱਜ ਸਾਥੀ ਪਹੁੰਚੇ ਉਹਨਾਂ ਦਾ ਮੈਂ ਦਿਲਦਿਆਂ ਕਰੇਗੀ ਤਾਂ ਧੰਨਵਾਦ ਕਰਦਾ ਤੇ ਨਾਲ ਮੈਂ ਭਰੋਸਾ ਦਿਵਾਉਣਾ ਕਿ ਜਿਹੜੀ ਜ਼ਿੰਮੇਵਾਰੀ ਪਾਰਟੀ ਵੱਲੋਂ ਮੈਨੂੰ ਸੌਂਪੀ ਗਈ ਹੈ ਜ਼ਿਲ੍ਹਾ ਯੋਜਨਾ ਬੋਰਡ ਦੀ ਉਹ ਜ਼ਿੰਮੇਵਾਰੀ ਮੈਂ ਪੂਰੀ ਇਮਾਨਦਾਰੀ ਦੇ ਨਾਲ ਤਾਹ ਦਿਲੋਂ 24 ਘੰਟੇ 7 ਦਿਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਦੇ ਨਾਲ-ਨਾਲ ਜਿਹੜੇ ਪਾਰਟੀ ਦੇ ਕੰਮ ਨੇ ਉਹ ਵੀ ਕਰਾਂਗਾ ਤੇ ਜਿਹੜੇ ਪਟਿਆਲੇ ਦੀ ਸਾਡੀ ਪਲੈਨਿੰਗ ਦੇ ਕੋਈ ਕੰਮ ਨੇ ਅਸੀਂ ਸਾਰੇ ਮੇਰੇ ਚੇਅਰਮੈਨ ਸਹਿਬਾਨ ਸਾਥੀ ਮੇਰੇ ਮੇਅਰ ਸਹਿਬਾਨ ਸਾਥੀ ਅਸੀਂ ਰਲ ਮਿਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਅਸੀਂ ਰਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਲਗਾਤਾਰ ਜਿਹੜੇ ਪ੍ਰਯਾਸ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਟਿਆਲਾ ਨੰਬਰ 1 ਤੇ ਬਣਾਂਗਾ ਮੈਂ ਕਹਿੰਦਾ ਜਿਹੜਾ ਸੜਕਾਂ ਦਾ ਤੁਸੀਂ ਗੈਰੇਜ ਲੈ ਕੇ ਨੀਂ ਸਿੱਧਾ ਜੋੜਨਾ ਮੋੜ ਲਓ ਤੁਸੀਂ ਚੇਅਰਮੈਨ ਦੀ ਕੁਰਸੀ ਤੇ ਬੈਠੇ ਹੋ ਤੇ ਹੋਰ ਕਿਹੜੇ ਕਿਹੜੇ ਫਲਾਨ ਪਟਿਆਲੇ ਦੇ ਤੇ ਕੋਈ ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਜਿਹੜਾ ਪਟਿਆਲਾ ਨੇ ਇੱਕ ਐਲੀਵੇਟਡ ਰੋਡ ਆਪਾਂ ਨੂੰ ਸਭ ਤੋਂ ਵੱਡੀ ਜ਼ਰੂਰਤ ਹੈ ਕਿ ਜਿਹੜਾ ਪੁਲ ਬਸ ਸਟੈਂਡ ਤੋਂ ਆਪਣਾ ਦੁਕਾਨ ਮਾਰਨ ਵਾਲੇ ਪਾਸੇ ਜੰਨੇ ਆ ਕਿ ਇੱਥੇ ਬੋਟਲ ਨੈਕ ਬਣ ਜਾਂਦੀ ਹੈ ਸਭ ਤੋਂ ਪਹਿਲਾਂ ਜਿਹੜਾ ਸੋਚਣ ਵਾਲਾ ਤੇ ਸੈਕਿੰਡ ਕਿ ਪਟਿਆਲਾ ਸ਼ਹਿਰ ਨੂੰ ਗੰਦਗੀ ਮੁਕਤ ਕਰਨ ਵਾਸਤੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਕਾਰਪੋਰੇਸ਼ਨ ਤੇ ਸਾਡੇ ਟਰਸਟ ਦੇ ਨਾਲ ਰਲ ਕੇ ਅਸੀਂ ਸਾਰੇ ਯੋਜਨਾਬੰਦੀ ਬਣਾਵਾਂਗੇ ਕਿ ਕਿਵੇਂ ਪਟਿਆਲਾ ਨੂੰ ਗੰਦਗੀ ਤੋਂ ਜਿਹੜੀ ਰਾਤ ਮਿਲ ਸਕਦੀ ਹੈ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਦੀ ਸਰਕਾਰ ਬਣੀ ਹੈ ਲਗਾਤਾਰ ਕਈ ਲੱਖ ਬੁੱਟੇ ਕਈ ਕਰੋੜਾਂ ਬੁੱਟੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਲੱਗਦੇ ਨੇ ਸੋ ਅਸੀਂ ਇਹਦੇ ਵਿੱਚ ਲੋਕਾਂ ਦੀ ਜਿਹੜੀ ਸ਼ਮੂਲੀਅਤ ਨਾਲ ਉਹ ਲਾਜ਼ਮੀ ਕਰਾਂਗੇ ਕਿ ਹਰ ਇੱਕ ਘਰ ਪਾਲੇ ਇੱਕ ਰੁੱਖ ਹਰ ਘਰ ਇੱਕ ਲਾਵੇ ਇੱਕ ਰੁੱਖ ਦੀ ਜਿਹੜੀ ਮੁਹਿੰਮ ਉਹ ਆਪਣੇ ਬੱਚਿਆਂ ਵਾਂਗੂ ਉਹ ਪਾਲਣ ਤਾਂ ਕਿ ਜਿਹੜਾ ਵਾਤਾਵਰਣ ਹੈ ਤੁਸੀਂ ਦੇਖੋ ਅੱਜ ਪੂਰੀ ਦੁਨੀਆ ਜਿਹੜੀ ਆ ਤਰਸਤ ਹੈ ਵਾਤਾਵਰਨ ਪ੍ਰਦੂਸ਼ਣ ਕਰਕੇ ਸੋ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਜਨ ਮੁਹਿੰਮ ਜਿਹੜੀ ਬਣਾਣੀ ਪਊਗੀ ਸੋ ਅਸੀਂ ਰਲ ਕੇ ਜਿਹੜਾ ਇਹ ਉਪਰਾਲਾ ਕਰਾਂਗੇ ਜੀ ਧੰਨਵਾਦ ਓਕੇ ਥੈਂਕ ਯੂ ਮੈਂ ਦਾ ਸਭ ਮੁਬਾਰਕ ਕਰੀ ਥੈਂਕ ਯੂ ਜੀ ਥੈਂਕ ਯੂ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਬਾਕੀ ਸਾਰਿਆਂ ਦਾ ਮੈਂ ਬਾਅਦ ਕਰਤਾ ਹੀ ਧੰਨਵਾਦ মিডিਆ ਸਾਥੀਆਂ ਦਾ ਸਾਨੂੰ ਪਤਾ ਇਹਨੇ ਬਾਅਦ ਸਾਨੂੰ ਬਹੁਤ ਪਹਿਲਾਂ ਧੰਨਵਾਦ ਥੈਂਕ ਯੂ টাগত <small> হাইতিয়ান <small> <muchil> <muchil>